ਲੋਜੀ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਰੋਕੀਤਾ ਜਾਂਦਾ ਹੈ ਕਿ ਆਪਣੇ ਪਰਿਵਾਰ ਤੇ ਆਪਣਾ ਆਉਣ ਵਾਲੇ ਭੂਖ ਨੂੰ ਸਵਾਰਿਆ ਜਾਵੇ ਸਾਂਭਿਆ ਜਾਵੇ ਪਰ ਬਹੁਤ ਸਾਰੇ ਹਾਦਸੇ ਬਹੁਤ ਸਾਰੀਆਂ ਦਰਦਨਾਕ ਖਬਰਾਂ ਦੇ ਵਿੱਚ ਤਬਦੀਲ ਹੋ ਕੇ ਸਾਡੇ ਤੱਕ ਪਹੁੰਚਦੇ ਨੇ ਜਿਨ੍ਹਾਂ ਦੀਆਂ ਖਬਰਾਂ ਵੱਖ-ਵੱਖ ਸਮੇਂ ਦੇ ਉੱਪਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਹਾਂ ਤਾਜ਼ਾ ਮਾਮਲਾ ਜਿਹੜਾ ਸਾਹਮਣੇ ਹੈ ਜਿਸ ਦੇ ਵਿੱਚ ਅਮਰੀਕਾ ਗਏ ਇੱਕ ਨੌਜਵਾਨ ਦੇ ਨਾਲ ਬੇਹਦ ਦਰਦਨਾਕ ਹਾਦਸਾ ਵਾਪਰਦਾ ਜਦੋਂ ਉਹ ਟਰੱਕ ਦੇ ਉੱਪਰ ਆਪਣੇ ਕੰਮ ਦੇ ਉੱਪਰ ਜਾ ਰਿਹਾ ਸੀ ਤਾਂ ਉਸ ਦਾ ਟਰੱਕ ਜਿਹੜਾ ਪਹਿਲਾਂ ਜੀਪ ਦੇ ਨਾਲ ਟਕਰਾ ਜਾਂਦਾ ਤੇ ਉਸ ਤੋਂ ਬਾਅਦ ਇੱਕ ਦਰਖਤ ਦੇ ਨਾਲ ਜਾ ਕੇ ਇੰਨੇ ਬੁਰੇ ਤਰੀਕੇ ਦੀ ਟੱਕਰ ਉਸ ਟਰੱਕ ਦੀ ਹੁੰਦੀ ਹੈ ਕਿ ਇਸ ਨੌਜਵਾਨ ਦੇ ਵੱਲੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਦਿੱਤਾ ਜਾਂਦਾ ਆ ਤਸਵੀਰ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀ ਇਹ ਉਸੇ ਨੌਜਵਾਨ ਭੁਪਿੰਦਰ ਸਿੰਘ ਦੀ ਦੱਸੀ ਜਾ ਰਹੀ ਹੈ ਜਿਸ ਦੇ ਨਾਲ ਇਹ ਸੜਕੀ ਹਾਦਸਾ ਵਾਪਰਿਆ ਨੌਜਵਾਨ ਜਿਹੜਾ ਹੈ ਮਾਛੀਵਾਲਾ ਦੇ ਪਿੰਡ ਸਹਿਜੋ ਮਾਜਰਾ ਦਾ ਵਾਸੀ ਦੱਸਿਆ ਜਾ ਰਿਹਾ ਹੈ ਤੇ ਪਿੰਡ ਦੇ ਵਿੱਚ ਇਸ ਦੀ ਮੌਤ ਦੀ ਖਬਰ ਸੁਣਦੇ ਸਾਰ ਹੀ ਸੋਗ ਦੀ ਲਹਿਰ ਦੌੜ ਗਈ। ਪਰਿਵਾਰ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਉੱਥੇ ਹੀ ਚੰਗੇ ਸੁਪਨੇ ਸਜਾਉਣ ਦੀ ਤਾਕ ਦੇ ਵਿੱਚ ਅਮਰੀਕਾ ਪਹੁੰਚੇ ਭੁਪਿੰਦਰ ਸਿੰਘ ਦੇ ਵੱਲੋਂ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਕੀਤੀਆਂ ਜਾਣੀਆਂ ਸੀ, ਹੁਣ ਉਹਨਾਂ ਨੂੰ ਯਾਦ ਕਰਕੇ ਵੀ ਪਰਿਵਾਰ ਉਬਾ ਮਾਰਦਾ ਨਜ਼ਰ ਆਉਂਦਾ ਹੈ ਬਾਕੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਆ ਇਸ ਤਮਾਮ ਹਾਦਸੇ ਦੇ ਬਾਰੇ ਕੀ ਕੁਝ ਕਿਹਾ ਗਿਆ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ ਸਾਡੇ ਸਹਿਯੋਗੀ ਪਰਮੇਂਦਰ ਕੁਮਾਰ ਹੋਰਾ ਦੀ ਇਸ ਖਾਸ ਰਿਪੋਰਟ ਦੇ ਜ਼ਰੀਏ ਐਕਸੀਡੈਂਟ ਹੋ ਗਿਆ ਜੀ ਉੱਥੇ ਅਮਰੀਕਾ ਦੇ ਵਿੱਚ ਕਿਵੇਂ ਜੀ ਮੂਰੇ ਗੱਡੀ ਸੀਗੀ ਰਾਤ ਦਾ ਸਮਾਂ ਸੀ ਥੋੜਾ ਹਨੇਰਾ ਸੀਗਾ ਥੋੜਾ ਜੀ ਜਦੋਂ ਮੂਰੇ ਕੋਈ ਛੋਟੀ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਤਾਂ ਇਹਦਾ ਜਿਹੜਾ ਟਰਾਲਾ ਸੀ ਉਹ ਸਲੈਂਟ ਹੀ ਜਾ ਰਿਹਾ ਸੀ ਇਹਦੇ ਵਾਲੀ ਤੇ ਜਦੋਂ ਜਾ ਰਿਹਾ ਸੀ ਤਾਂ ਮੂਰੇ ਗੱਡੀ ਨੇਰੇ ਚ ਢਿਖੀ ਰਹੀ ਸੀ ਜਦੋਂ ਲੱਗੇ ਆਈ ਤਾਂ ਇਹਨੇ ਇੱਕ ਲਖਤ ਬ੍ਰੇਕ ਮਾਰੇ ਤਾਂ ਉਹ ਗੱਡੀ ਲੈਂਤੋਂ ਉਤਰ ਗਈ ਤਾਂ ਦੂਜੇ ਪਾਸੇ ਜਾ ਕੇ ਦਰਖਤ ਤੇ ਟੱਕ ਟੋ ਗਈ ਦਰਖਤ ਦਾ ਜਿਹੜਾ ਟਾਣਾ ਸੀ ਉਹ ਟੁੱਟ ਕੇ ਢਿੱਡ ਚ ਵੜ ਗਿਆ ਫਿਰ ਉਹਦੇ ਬਾਅਦ ਚ ਜਿਹੜੀ ਗੱਡੀ ਨੂੰ ਅਗ ਲੱਗ ਕੱਟਦੇ ਸੀ ਵਿਚੋ ਜਦੋਂ ਅੱਕ ਲੱਕ ਨਹੀਂ ਜੀ ਅੱਕ ਲੱਕੀ ਤੇ ਬਾਅਦ ਪੁਲਿਸ ਆਈ ਜੀ ਫਿਰ ਬਾਅਦ ਚ ਪੁਲਿਸ ਆਈ ਸਾਡਾ ਰਿਸ਼ਤੇਦਾਰ ਪਿੱਛੇ ਆ ਰਿਆ ਸੀਗਾ ਦੂਜੀ ਉਹ ਵੀ ਟਰਾਲੀ ਤੇ ਸੀਗੇ ਦੋਹਾਂ ਨੇ ਇਕੱਠਿਆਂ ਨੇ ਰੋਟੀ ਖਾਧੀ ਐ ਦੋਹੇ ਇਕੱਠੇ ਹੀ ਤੁਰੇ ਆ ਹੂੰ ਉਹਦੇ ਬਾਅਦ ਚ ਉਹਨੂੰ ਇਹ ਟੈਲੀਫੋਨ ਲਾਇਆ ਸੀਗਾ ਉਹਦੇ ਬਾਅਦ ਚ ਜਦੋਂ ਐਕਸੀਡੈਂਟ ਹੋਣ ਤੋਂ ਪਹਿਲਾਂ ਹੀ 2 ਮਿੰਟ ਪਹਿਲਾਂ ਕਹਿੰਦਾ ਹਾਏ ਗਿਆ ਵਸ ਇੰਨੀ ਬਾਤ ਸੁਣ ਕੇ ਉਹ ਜਦੋਂ ਇਹਦਾ ਸਭ ਕੁਝ ਨਿਕਲ ਕੇ गिर ਗਿਆ ਸਾਰਾ ਕੁਝ ਹੀ ਟੈਲੀਫੋਨ ਚੱਲਣਾ ਬੰਦ ਹੋ ਗਿਆ ਉਹ ਜਦੋਂ ਇਹਦੀ ਜਗ੍ਹਾ ਤੇ ਉਹ ਪਹੁੰਚਿਆ ਜਾ ਕੇ ਦੇਖਿਆ ਤਾਂ ਉਹਨੇ ਹੀ ਪੁਲਿਸ ਨੂੰ ਟੈਲੀਫੋਨ ਕੀਤਾ ਉਹਨੇ ਪੁਲਿਸ। ਅਨ ਇਹ ਬੱਚੇ ਜਿਹੜਾ ਜਿਹੜਾ ਮੌਕੇ ਤੇ ਮੌਤ ਹੋਈ ਜਿਹੜਾ ਉਹਨੇ ਵੱਡੇ ਕੱਢ ਲਿਆ ਸੀ ਕਿ ਜਦੋਂ ਨਹੀਂ ਮੌਕੇ ਤੇ ਪਹਿਲਾਂ ਹੀ ਮੌਤ ਹੋ ਗਈ ਸੀ। ਬਿਦੁਰਾ ਤਾਂ ਨਹੀਂ ਕੁਝ ਪਾਣੀ। ਹਾਂਜੀ। ਪਤਾ ਨਹੀਂ ਕਿ ਕੀ ਜਲਿਆ ਕੀ ਨਹੀਂ ਅਜੇ ਤਾਂ ਉਹ ਅਜੇ ਟੈਲੀਫੋਨ ਆਇਆ ਸੀ ਕੱਲ ਨੂੰ ਦੱਸਣਗੇ। ਪੁਲਿਸ ਉਸੇ ਬੰਦੇ ਨੂੰ ਸਾਡੇ ਰਿਸ਼ਤੇਦਾਰ ਨੂੰ ਹੀ ਜਾਣ ਦਿੰਦੀ ਹੈ ਬਸ ਹੋਰ ਕੋਈ ਜਾਣ ਨਹੀਂ ਸਕਦਾ। ਉਹਨੂੰ ਹੀ ਜਾਣ ਦੇਣਾ ਕੱਲ ਨੂੰ। ਹਾਂਜੀ। ਦੋ ਹੀ ਹੈ ਇਹ ਇੱਕ ਲੜਕਾ ਇੱਕ ਲੜਕਾ। ਇਹ ਜਿੰਨਾ ਸਮਾਂ ਬੀਗਣਾ ਜ਼ਰੂਰੀ ਜੀ। ਉਹ ਇਹ ਤੋਂ ਮੇਰੇ ਕੋਲ ਤਾਂ ਗਿਆ ਹੋਇਆ 2016 ਦਾ ਸਪੇਨ ਵਿੱਚ ਹੀ ਸੀਗਾ ਪੱਕੇ ਸੀਗੇ ਅਸੀਂ ਦੋੇ ਪਿਓ ਪੁੱਤ ਮੇਰੇ ਨਾਂ ਤੇ ਗਿਆ ਸੀਗਾ ਬੱਚਿਆਂ ਦੇ ਤੌਰ ਤੇ ਹਾਂਜੀ ਉਹ ਤੋਂ ਹੁਣ ਫਿਰ ਹੋ ਗਿਆ ਹੁਣ ਗਿਆ ਸੀ 3.5 ਸਾਲ ਹੋ ਗਏ ਹਾਂ ਅੱਛਾ ਜੀ 3.5 ਸਾਲ ਇਥੋਂ ਮਿਲ ਕੇ ਸਪੇਨ ਤੋਂ ਚਲੇ ਗਿਆ ਸੀ ਹਾਂਜੀ ਜਦੋਂ ਆ ਗੇਮ ਜੀ ਚੱਲਦੀ ਸੀਗੀ ਉਹਦੇ ਕੋਲ ਤਾਂ ਪੇਪਰ ਸੀਗੇ ਉਹ ਤਾਂ ਬਸ ਟਿਕਟ ਲੈ ਕੇ ਗਿਆ ਜਦੋਂ ਮੈਕਸੀਕੋ ਜਾ ਕੇ ਬੱਟ ਟੱਪਿਆ ਹਾਂਜੀ ਉਹ ਕੋਈ ਲਾਸਟ ਟਾਈਮ ਤੁਹਾਡੇ ਨਾਲ ਗੱਲ ਹੋਇਆ ਸੀ ਲਾਸਟ ਅਜੇ ਪਰਸੋ ਬਹੁਤ ਗੱਲਾਂ ਹੋਈਆਂ 2-3 ਦਿਨ 2 ਦਿਨ ਪਹਿਲਾਂ ਹੀ ਹਾਂਜੀ ਹਾਂਜੀ ਗੱਲਾਂ ਹਾਂਜੀ ਪਿਆਰ ਮੁਹੱਬਤੀਆਂ ਸਾਰੀਆਂ ਇੱਥੇ ਘਰ ਲੈਣਾ ਇੱਥੇ ਕੋਠੀ ਪਾਉਣੀ ਹੈ ਇੱਥੇ ਇਹ ਕਰਨਾ ਉਹ ਕਰਨਾ ਜੀ ਹਾਂਜੀ ਹਾਂ ਬਹੁਤ ਕੁਛ ਬਹੁਤ ਹੀ ਪਿਆਰਾ ਬੱਚਾ ਸੀ ਮੇਰਾ ਨਾ ਕੋਸ ਸੀ ਸਾਡਾ ਪਰਿਵਾਰ ਖਾਂਦਾ ਪੀਂਦਾ ਨਾ ਕੋਈ ਲੜਨ ਦੇੜ ਨਾ ਕੋਈ ਨਸ਼ਾ ਨਹੀਂ ਕੋਈ ਕੁਛ ਨਹੀਂ ਸਾਨੂੰ ਸਿਰਫ ਰੱਬ ਦਾ ਨਾਮ ਲੈਣ ਵਾਲੀ ਹਾਂਜੀ ਕੀ ਮੰਗ ਕਰਦੇ ਪਹਿਲਾਂ ਅਸੀਂ ਪਹਿਲਾਂ ਮੈਂ 20 ਸਾਲ ਬਹਿਰਨ ਦੇ ਵਿੱਚ ਰਹੇ ਹਾਂ ਉਹਦੇ ਬਾਅਦ ਚ ਹੁਣ 20 ਸਾਲ ਮੈਨੂੰ ਸਪੇਨ ਦੇ ਵਿੱਚ ਹੋ ਗਏ ਹੁਣ ਉਹਦੇ ਬਾਅਦ ਚ ਮੇਰਾ ਆਪਣਾ ਲੜਕਾ ਬਸ ਇਹ ਦੁਨੀਆ ਦੇ ਉੱਤੇ ਮੈਂ 40 ਸਾਲ ਦੇ ਵਿੱਚ ਆ ਕੁਝ ਖੱਟ ਲਿਆ ਬਸ ਜੋ ਕੁਝ ਮੈਨੂੰ ਰੱਬ ਨੇ ਦਿੱਤਾ ਹਾਂਜੀ ਸਰਕਾਰ ਤੇ ਮੈਂ ਕੀ ਮੰਗ ਕਰਨੀ ਮੇਰੇ ਕੋਲ ਦਿੱਤਾ ਰੱਬ ਦਾ ਸਭ ਕੁਝ ਆ ਮੈਂ ਕਿ ਕਿਆ ਕਰਨਾ ਕਿਸੇ ਦੇ ਪੈਸੇ ਮੇਰੇ ਕੋਲ ਤਾਂ ਪੈਸਾ ਆਉਂਦਾ ਹੀ ਬਹੁਤ ਆ ਮੈਂ ਆਪਦੀ ਬਹੁਤ ਕਮਾਈ ਕੀਤੀ ਆ ਜੋ ਕੁਝ ਮੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਜਮੀਨ ਨਾ ਜਾਇਦਾਤਾਂ ਮੈਂ ਜੀਰੋ ਤੋਂ ਉੱਠ ਕੇ ਜੀਰੋ ਸਿਰਫ ਜੀਰੋ ਸੀਗਾ ਮੈਂ ਮੇਰੇ ਕੋਲ ਕੁਝ ਨਹੀਂ ਸੀਗਾ ਮੇਰੇ ਮਾਪੇ ਨੇ ਵੀ 20 ਸਾਲ ਦੀ ਕਮਾਈ ਕਰਕੇ ਮੇਰੇ ਲਾਤਾ ਮਾਰੀ ਆ ਮੈਨੂੰ ਬੇਦਖਲ ਕੀਤਾ ਗਿਆ ਘਰੋਂ ਦੂਜੇ ਪਾਸੇ ਕੋਠੀ ਆ ਮੇਰੀ ਪਿੱਛੇ ਇਧਰ ਤਿੰਨ ਕਮਰੇ ਦਿੱਤੇ ਸੀ ਕੱਚੇ ਦੇ ਵਿੱਚ ਮੈਂ ਫਿਰ ਵੀ ਆਪਣਾ ਉੱਠ ਕੇ ਸਾਰਾ ਕੁਝ 20 ਸਾਲਾਂ ਦੇ ਵਿੱਚ ਫੇਰ ਦੁਬਾਰਾ ਬਣਾਇਆ ਪਹਿਲਾ 20 ਸਾਲ ਦੀ ਕਮਾਈ ਬਹਿਰੀਨ ਦੀ ਮੈਂ ਮਿਸਤਰੀ ਦਾ ਕੰਮ ਜਾਣਦਾ ਸੀ ਠੇਕੇਦਾਰੀ ਕਰਦਾ ਸੀ ਕਿ ਬਹੁਤ ਕੁਝ ਪੈਸਾ ਬਹੁਤ ਬਣਾਇਆ ਮੈਂ 5-7 ਕਿਲੇ ਜਮੀਨ ਵੀ ਮੈ ਰੋਡ ਤੇ ਲੈ ਗਿਆ ਇੱਧਰ ਵੀ ਉੱਧਰ ਵੀ ਕੋਈ ਪਾਸੇ ਮੋਟਰਾਂ ਲੱਗੀਆਂ ਸਭ ਕੁਝ ਹੋਇਆ ਸਭ ਕੁਝ ਕੋਈ ਉਹਨੂੰ ਦਿੱਕਤ ਨਹੀਂ ਸੀ ਗੱਡੀ 2.5 ਲੱਖ ਦੀ ਲੈ ਕੇ ਘਰ ਖੜਾਈ ਆ ਮੋਟਰਸਾਈਕਲ ਬੋਲਟ ਅੰਦਰ ਖੜਾ ਤਿੰਨ ਚਾਰ ਮੋਟਰਸਾਈਕਲ ਖੜੇ ਆ ਸਾਡੇ ਕੋਈ ਦੇਣ ਲੈਣ ਦੀ ਮੈਨੂੰ ਕੋਈ ਤੰਗੀ ਨਹੀਂ ਕੀਤੀ ਸਿਰਫ ਮੈਂ ਤਾਂ ਰੱਬ ਦੇ ਪਾਣੇ ਚ ਹੁਣ ਰਹਿਣਾ ਚਾਹਾਂ ਦੋ ਹੀ ਮਾਲਕ ਤੀਵੀਂ ਆ ਬਸ ਲੜਕੀ ਪਿਆਈ ਗਈ ਹੈ ਹਾਂਜੀ ਦੋ ਹੀ ਬੱਚੇ ਆ ਜੀ ਇਹ ਦੇਖੋ ਜੀ ਸਾਡੇ ਪਿੰਡ ਦਾ ਮੁੰਡਾ ਸੀਗਾ ਭੁਪਿੰਦਰ ਸਿੰਘ ਤੇ ਵਿਦੇਸ਼ ਆਪਣਾ ਰੋਜ਼ਗਾਰ ਕਰਨ ਲਈ ਗਿਆ ਸੀ ਤੇ ਕੁਦਰਤੀ ਆਪਾਣਾ ਵਾਪਰ ਗਿਆ ਸੋ ਸਾਰੇ ਪਿੰਡ ਦੇ ਵਿੱਚ ਬੜੀ ਸੋਗ ਦੀ ਲਹਿਰ ਲਹਿਰਾ ਮਤਲਬ ਕਿ ਛਾਇਆ ਹੋਇਆ ਸੋਗ ਤੇ ਸਾਨੂੰ ਤਾਂ ਰੋਟੀ ਵੀ ਨਹੀਂ ਚੰਗੀ ਲੱਗਦੀ ਜਦੋਂ ਦੀ ਇਹ ਖਬਰ ਸੁਣੀ ਆ ਸੋ ਸਭ ਦਾ ਹੀ ਬੜਾ ਮਨ ਉਦਾਸ ਆ ਜੀ ਹਾਂ ਜੀ ਇਹ ਪਿੰਡ ਦੇ ਵਿੱਚ ਮੁੰਡਾ ਸੀ ਜਿਹੜਾ ਕਿੱਦਾਂ ਦਾ ਇਹਦਾ ਸੁਭਾਅ ਬਹੁਤ ਵਧੀਆ ਸੀਗਾ ਸਾਊ ਸੀਗਾ ਮੁੰਡਾ ਜੀ ਤੇ ਸਭ ਨਾਲ ਮਿਲ ਵਰਤਨ ਵਧੀਆ ਸੀਗਾ ਜੀ ਇਹਦਾ ਤੇ ਪਿੰਡ 'ਚ ਠੀਕ ਸੀਗਾ ਜੀ